ਕੀ ਹੈ, ਕਿਸ ਤਰ੍ਹਾਂ ਦੀ ਸੇਵਾ ਕੀਤੀ ਜਾ ਰਹੀ ਹੈ ਜੀ?
ਨਾਮ ਗੁਰਪਿੰਦਰ ਸਿੰਘ ਜੀ, ਪਿੰਡ ਰੁਕਨਪੁਰਾ ਖੂਈਖੇੜਾ।
ਹੂੰ
ਅੱਜ ਹੜ੍ਹ ਪੀੜਤਾਂ ਦੇ ਮੱਦੇ ਨਜ਼ਰ ਰੱਖਦਿਆਂ ਵੇਖਦਿਆਂ ਉਹਨਾਂ ਨੂੰ ਉਹਨਾਂ ਦਾ ਸਾਰਾ ਨੁਕਸਾਨ, ਪੱਠਿਆਂ ਦੱਥੇ ਦਾ ਜੋ ਵੀ ਘਰ ਦਾ ਨੁਕਸਾਨ ਹੋਇਆ, ਪੱਠਿਆਂ ਦੇ ਪਸ਼ੂ ਭੁੱਖੇ ਖੜ੍ਹੇ ਆ ਜੀ, ਉਹਨਾਂ ਦੇ ਭੁੱਖੇ ਭਾਣੇ ਉਹਨਾਂ ਨੂੰ ਦੇਖਦਿਆਂ ਹੋਇਆ ਪ- ਪਿੰਡੋਂ ਵੀਰ ਨੇ ਸੇਵਾ ਕੀਤੀ ਸੀ। ਉਹਦੇ ਮਜ਼ਦੂਰ ਕਿਸਾਨ ਸਾਰੇ ਲਾ ਕੇ ਅਤੇ ਪੱਠੇ ਵੱਢ ਕੇ ਅਤੇ ਅੱਜ ਉਹਨਾਂ ਦੇ ਦੇ ਕੇ ਆਉਣੇ, ਚਾਰਾ ਉਹਨਾਂ ਦੇ ਪਹੁੰਚਾਉਣਾ ਆ।
ਹੂੰ ਕਿੰਨੇ ਏਕੜ ਪੱਠੇ ਦਾਨ ਕੀਤੇ ਹੈ?
ਹਾਂਜੀ, ਕਿੱਲਾ ਇੱਕ ਜੀ, ਇੱਕ ਏਕੜ।
ਹੂੰ ਇਹਦੇ ਵਿੱਚ ਵਿਸ਼ੇਸ਼ ਸਹਿਯੋਗ ਕਿਹਦਾ ਰਿਹਾ ਹੈ?
ਸਾਰੇ ਵੀਰ ਦਾ, ਕਿਸਾਨਾਂ ਦਾ, ਸਾਰਿਆਂ ਦਾ, ਪਿੰਡ ਦਾ ਵਾਸੀਆਂ ਦਾ, ਪਿੰਡ ਰੁਕਨਪੁਰਾ ਵੱਲੋਂ ਪਿੰਡ ਵਾਸੀ ਵੀਰ ਮਨਦੀਪ ਸਿੰਘ ਢਾਣੀ ਦੇ, ਜਿਨ੍ਹਾਂ ਦਾ ਆਪਦਾ ਬਹੁਤ ਨੁਕਸਾਨ ਹੋਇਆ ਹੋਇਆ, ਪੰਜ ਕਿੱਲੇ ਝੋਨਾ ਖਰਾਬ ਹੋ ਗਿਆ।
ਹੂੰ
ਹੜ੍ਹ ਉਦੋਂ ਜਦੋਂ ਮੀਂਹ ਆਏ ਸੀ, ਹੜ੍ਹਾਂ ਦੀ ਮਾਰ ਹੀ ਪਈ ਉਦੋਂ ਸਾਨੂੰ। ਸਾਡੇ ਪਿੰਡ ਦੀ ਪਾ- ਪਾਣੀ ਦੀ ਨਿਕਾਸੀ ਕਿਸੇ ਬੰਨੇ ਨਹੀਂ ਹੋਈ। ਵੀਰ ਦੇ ਮਕਾਨ ਵੀ ਥੋੜ੍ਹੇ ਜਿਹੇ ਬਹਿ ਗਏ ਆ ਕਿਉਂਕਿ ਪਾੜ ਗਏ ਆ ਪਾਣੀ ਨਾ ਨਿਕਲਣ ਕਰਕੇ। ਉਹਦਾ ਅੱਜ ਵੀ ਬਹੁਤ ਨੁਕਸਾਨ ਆ, ਪਰ ਵੀਰ ਦਾ ਦਿਲ ਦਰਿਆ ਕਰਕੇ ਉਹ ਕਹਿੰਦਾ ਪੱਠੇ ਵਾਧੂ ਖੜ੍ਹੇ ਆ ਅਤੇ ਆਪਣੇ ਸੇਵਾ ਕਰਨੀ ਆਪਾਂ, ਸੇਵਾ ਵਾਸਤੇ ਭੇਜੋ।
ਮਨਦੀਪ ਸਿੰਘ ਜੀ।
ਕਿਸ ਤਰ੍ਹਾਂ ਦੀ ਸੇਵਾ ਕੀਤੀ ਜਾ ਰਹੀ ਹੈ ਹੜ੍ਹ ਪੀੜਤਾਂ ਲਈ ਜੀ?
ਆਪਣੇ ਵਾਲਾ ਵੀਰ ਜੀ ਪੱਠਿਆਂ ਦੀ ਸੇਵਾ ਕੀਤੀ ਜਾ ਰਹੀ।
ਪੰਜ ਕਿੱਲੇ ਝੋਨਾ ਡੁੱਬਾ।
ਹੂੰ
ਕਿ ਮੰਨ ਲਓ ਆਪਾਂ ਕਹਿੰਦੇ ਹਾਂ ਕਿ ਆਪਣੇ ਸੰਯੋਗ ਨਾਲ ਕਿਸੇ ਨੂੰ ਆਸਰਾ ਮਿਲ ਜੇ। ਠੀਕ ਹੈ ਜੀ।
ਸੁਣ ਚ ਆਇਆ ਤੁਹਾਡਾ ਵੀ ਕੋਈ ਕਾਫੀ ਨੁਕਸਾਨ ਹੋਇਆ, ਫਿਰ ਵੀ ਹੜ੍ਹ ਪੀੜਤਾਂ ਲਈ ਸੇਵਾ ਦਿੱਤੀ ਜਾ ਰਹੀ ਹੈ ਤੁਹਾਡੇ ਵੱਲੋਂ ਜੀ।
ਹਾਂਜੀ, ਆਪਣੀ ਨਿਆਈ ਚ ਪੈਲੀ ਹੈਗੀ ਜੀ, ਪੰਜ ਛੇ ਕਿੱਲੇ ਸਾਰੀ ਡੁੱਬਿਆ ਪਿਆ ਝੋਨਾ।
ਹੂੰ ਹੂੰ ਤੇ ਪ- ਹੂੰ ਠੀਕ ਹੈ।
ਚਲੋ ਕੋਈ ਗੱਲ ਨਹੀਂ, ਸੰਗਤ ਦੇ ਨਾਲ ਹੀ ਜੀ, ਜਿਨ੍ਹਾਂ ਦੇ ਘਰ ਰੁੜ ਗਏ ਉਹ ਵੀ ਅਗਲੇ ਜਰਨਾ ਹੀ ਹੈ ਜੀ ਆਪਣੇ।
ਹੂੰ ਕੀ ਅਪੀਲ ਕਰੋਗੇ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਲੋਕਾਂ ਨੂੰ ਕੀ ਅਪੀਲ ਕਰੋਗੇ?
ਮੈਂ ਤਾਂ ਕਹਿੰਦਾ ਸਭ ਦਾ ਵੀਰ ਜੀ ਸੰਯੋਗ ਕਰਨਾ ਚਾਹੀਦਾ, ਰਲ ਮਿਲ ਕੇ ਕਰੀਏ ਤੇ ਚਲੋ ਕਿਸੇ ਨੂੰ ਆਸਰਾ ਲੱਗਦਾ ਰਹਿੰਦਾ ਜੀ।
ਠੀਕ ਹੈ,
ਸਾਰੇ ਪਿੰਡ ਨੇ ਸੰਯੋਗ ਦਿੱਤਾ ਨਾਲ, ਕੁਦਰ ਕੇ ਨਾਲ ਲਾ ਕੇ ਵਢਾ ਕੇ ਕੁਦਰਤੀ ਲੈ ਕੇ ਚੱਲੇ ਜੀ ਆਪਣੇ ਫਾਜ਼ਿਲਕਾ ਜਲਾਲਾਬਾਦ ਸਾਈਡ ਤੇ ਦੇ ਕੇ ਆਉਣੇ ਜੀ।
ਠੀਕ।
ਇਹ ਜੀ ਜਦੋਂ ਤੋਂ Punjab ਦੇ ਵਿੱਚ ਜਿਹੜੇ ਹੜ੍ਹ ਵਰਗੇ ਹਾਲਾਤ ਪੈਦਾ ਹੋਏ ਨੇ, ਉਦੋਂ ਤੋਂ ਹੀ ਪਿੰਡ ਪੰਜਾਬਾ ਦੇ ਨੌਜਵਾਨਾਂ ਵੱਲੋਂ ਪੱਠਿਆਂ ਦੀ ਸੇਵਾ ਲਗਾਤਾਰ ਨਿਰੰਤਰ ਜਾਰੀ ਹੈ। ਉਸ ਦੇ ਤਹਿਤ ਹੀ ਰੁਕਨਪੁਰਾ ਖੂਈਖੇੜਾ ਤੋਂ ਸਾਨੂੰ ਫੋਨ ਆਇਆ ਸੀ ਕਿਸਾਨ ਮਨਦੀਪ ਸਿੰਘ ਦਾ ਵੀ ਮੇਰੀ ਇੱਕ ਕਿੱਲਾ ਪੱਠਿਆਂ ਦੀ ਸੇਵਾ ਆ, ਉਹ ਵੀ ਤੁਸੀਂ ਵ- ਵੱਢ ਕੇ ਤੇ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਸੇਵਾ ਕਰੋ। ਮੈਂ ਇਹ ਗੱਲ ਦੱਸਣਾ ਚਾਹੁੰਦਾ ਵੀ ਜਿਹੜਾ ਰੁਕਨਪੁਰਾ ਖੂਈਖੇੜਾ ਦੇ ਵਿੱਚ ਵੀ ਪਿਛਲੇ ਦਿਨੀ ਬਰਸਾਤ ਹੋਣ ਦੇ ਨਾਲ ਕਾਫੀ ਨੁਕਸਾਨ ਹੋਇਆ ਤੇ ਇਹ ਜਿਹੜਾ ਮਨਦੀਪ ਸਿੰਘ ਕਿਸਾਨ ਆ, ਇਸ ਦੀ ਵੀ ਪੰਜ ਕਿੱਲੇ ਫਸਲ ਡੁੱਬੀ ਪਈ ਆ। ਦੇਖੋ, ਇਹ ਕਿੱਡੀ ਮਸ- ਵੱਡੀ ਮਿਸਾਲ ਆ ਵੀ ਆਪਦੀ ਤਾਂ ਘਰੇ ਫਸਲ ਡੁੱਬੀ ਪਈ ਆ, ਪਰ ਫਿਰ ਵੀ ਜਿਹੜਾ ਹੜ੍ਹ ਪੀੜਤਾਂ ਵਾਸਤੇ ਸੇਵਾ ਕਰਨ ਲਈ ਦਿਲ ਖੁੱਲ੍ਹਾ ਹੋਇਆ ਪਿਆ। ਇਸ ਪਿੰਡ ਦੇ ਨੌਜਵਾਨ ਕਿਸਾਨ ਵੀਰ, ਮਜ਼ਦੂਰ ਵੀਰ ਰਲ ਕੇ ਸਾਰਿਆਂ ਨੇ ਸੇਵਾ ਕੀਤੀ। ਸਾ- ਸਾਨੂੰ ਇੱਥੇ ਮਨਦੀਪ ਸਿੰਘ ਵੱਲੋਂ ਪ੍ਰ- ਲੰਗਰ ਪਾਣੀ ਵੀ ਛਕਾਇਆ ਗਿਆ, ਚਾਹ ਪਾਣੀ ਦੀ ਸੇਵਾ ਕੀਤੀ। ਸੋ ਸਾਰਿਆਂ ਦਾ ਧੰਨਵਾਦ। ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਕਰਦੇ ਵੀ ਕਿਤੇ ਵੀ ਕਿਸੇ ਵੀਰ ਕੋਲੇ ਪੱਠਿਆਂ ਦੀ ਕੋਈ ਸੇਵਾ ਕਰਨਾ ਚਾਹੁੰਦਾ ਆ, ਮੇਰਾ ਨੰਬਰ ਸਕਰੀਨ ਛਿਹੱਤਰ ਨੌ ਸੌ ਪੈਂਹਠ ਵੀਹ ਹਜ਼ਾਰ ਤੇਰਾਂ ਨੰਬਰ ਤੇ ਮੇਰੇ ਨਾਲ ਸੰਪਰਕ ਕਰ ਸਕਦਾ। ਅਸੀਂ ਉਸ ਦੇ ਖੇਤ ਦੇ ਵਿੱਚੋਂ ਪੱਠੇ ਲਿਜਾ ਕੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਸੇਵਾ ਲਈ ਲੈ ਕੇ ਜਾਵਾਂਗੇ।